ਜਿੰਦਾਬਾਦ, ਜਿੰਦਾਬਾਦ! ਮਹਾਰਾਜਾ ਰਿਪੁਦਮਨ ਸਿੰਘ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਾਭਾ ਰਿਆਸਤ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਾਹੀ ਪਰਿਵਾਰ ਜਿੰਦਾਬਾਦ!
जैसे 9 तारीख को नाभा दिवस है, तो नाभा दिवस को लेके मैं चाहती थी कि हम सब नाभा वासी, नाभा की संगत, ये सोचा कि हम नाभा के लिए क्या करें। इस वजह से मैंने सोचा कि इस बार क्यों ना हम नाभा को साफ करने का मुहिम चालू करें। और मुझे बहुत खुशी है कि जैसे आप देख सकते हो, कितनी सारी अकेडमीज, कितने सारे स्कूल्स, कॉलेजेस, ये सब साथ में आए हैं इस ਉਪਰਾਲੇ में।
ਆ ਜਾਓ ਜੀ, ਪਾਓ ਜੀ।
आगे बैक वाले बच्चों को ड्रॉप करो, देखिए।
मेन तो प्लास्टिक
अभी तो ये उठाना नहीं।
ਜਿਵੇਂ ਉਹ ਪਏ ਨੇ।
ਤੁਸੀਂ ਕਰ ਥੋੜਾ ਜਿਹਾ।
ਐਮਐਲਏ ਸਾਹਿਬ ਸਿਰ ਤੇ ਟੋਪੀ, ਕੈਨੇਡਾ ਵਾਲੀ ਟੀ-ਸ਼ਰਟ ਕਰਕੇ ਅੱਜ ਸਫਾਈ ਦੀ ਮੁਹਿੰਮ ਦੇ ਵਿੱਚ ਆਜ਼ਾਦ ਕੀਤੀ।
ਇੱਕ ਚਾਹੀਦਾ।
ਵਰਗਾ ਨਹੀਂ ਜਿਹੜਾ ਉਹ ਨਾਭਾ ਧਾਰ ਸਕਦਾ। ਐਮਐਲਏ ਨਾਭਾ ਨੇ ਵੀ ਕਹਿ ਦਿੱਤਾ ਕਿ ਨਾਭੇ ਨੂੰ ਕੈਨੇਡਾ ਬਣਾ ਦੇਣਾ, ਕੈਨੇਡਾ ਬਣਾ ਦੇਣਾ। ਕਦੋਂ ਬਣੇਗਾ ਕੈਨੇਡਾ, ਉਹ ਦੇਖਾਂਗੇ। ਅੱਜ ਪੂਰੇ ਬਾਜ਼ਾਰਾਂ 'ਚ ਸਫਾਈ ਕੀਤੀ ਜਾ ਰਹੀ ਹੈ। ਉਹ ਭੇਡ ਪਰਿਵਾਰ ਦੀ ਗੱਲਬਾਤ ਕਰਾਂਗੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਸਫਾਈ ਮੁਹਿੰਮ ਅੱਜ ਲਗਾਤਾਰ ਜਾਰੀ ਹੈ ਨਾਭਾ ਦੇ?
ਬਹੁਤ ਚਿਰ ਪਹਿਲਾਂ ਜਦੋਂ ਰਿਆਸਤ ਕਾਇਮ ਸੀ, ਦੇਸ਼ ਦੀ ਵੰਡ ਤੋਂ ਪਹਿਲਾਂ ਤਾਂ ਨਾਭਾ ਡੇ ਜਿਹੜਾ ਜੀ ਮਨਾਇਆ ਜਾਂਦਾ ਸੀ, ਉਹਦੇ ਵਿੱਚ ਜਿੰਨੇ ਵੀ ਸ਼ਹਿਰ ਦੇ ਇਲਾਕੇ ਦੇ ਮੋਹਤਬਰ ਸੱਜਣ ਹੁੰਦੇ ਸਭ ਨੂੰ ਇਨਵੋਲਵ ਕੀਤਾ ਜਾਂਦਾ ਸੀਗਾ। ਤੇ ਪਰ ਬਹੁਤ ਸਾਲਾਂ ਤੋਂ ਇਹ ਜਿਹੜਾ ਜੀ ਰੀਤ ਬੰਦ ਹੋ ਗਈ ਤੇ ਇਹਨੂੰ ਦੁਬਾਰਾ ਸ਼ੁਰੂ ਕਰ ਰਹੇ ਹਾਂ। ਨਾਭਾ ਡੇ ਜਿਹੜਾ ਇਹ ਸ਼ਾਹੀ ਪਰਿਵਾਰ ਵੱਲੋਂ, ਮਹਾਰਾਣਾ ਪ੍ਰਿਥਵੀ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਹੈ, ਮੈਂ ਤਾਂ ਨਾਲ ਸਹਿਯੋਗ ਕਰ ਰਿਹਾ। ਤੇ ਅਸੀਂ ਜਿਹੜਾ ਜੀ 9 ਤਰੀਕ ਨੂੰ ਆ ਨਾਭਾ ਡੇ, ਆ 7 ਤਰੀਕ ਆ, 7 ਤੇ 8 ਤਰੀਕ ਨੂੰ 2 ਦਿਨ ਅਸੀਂ ਸਰਕੂਲਰ ਰੋਡ ਦੀ ਜਿਹੜੀ ਰੋਡ ਆ ਬਾਹਰਲੀ ਨਾਭਾ ਦੀ, ਇਹਦੀ ਸਫਾਈ ਅਭਿਆਨ ਸ਼ੁਰੂ ਕਰਕੇ ਅਸੀਂ ਨਾਭਾ ਡੇ ਜਿਹੜਾ ਮਨਾ ਰਹੇ, ਕਿਉਂਕਿ ਨਾਭਾ ਸ਼ਹਿਰ ਆਪਣਾ ਸ਼ਹਿਰ ਹੈ ਔਰ ਅਸੀਂ ਨਾਭੇ ਨੂੰ ਸਾਫ਼ ਕਰਨਾ ਚਾਹੁੰਦੇ ਹਾਂ ਜੀ। ਅਸੀਂ ਲਗਾਤਾਰ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਹਾਂ। ਸ਼ਹਿਰ ਦੇ ਅੰਦਰ ਕਾਫੀ ਇੰਪਰੂਵਮੈਂਟ ਆ ਗਈ ਹੈ। ਜਿਹੜੀ ਹੈ ਸ਼ਹਿਰ ਦੇ ਬਾਹਰਲੇ ਪਾਸੇ ਕਾਫੀ ਗੰਦ ਨਜ਼ਰ ਆਉਂਦਾ ਜੀ। ਇਹ ਕੂੜਾ ਸਾਡਾ ਹੀ ਹੈ ਜੀ। ਅਸੀਂ ਅਗਰ ਕੰਟਰੋਲ ਕਰ ਲਈਏ ਤਾਂ ਨਾਭਾ ਸਾਫ਼ ਹੋ ਜਾਣਾ। ਸੋ ਅੱਜ ਸ਼ਹਿਰ ਦੀਆਂ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੇ ਵੀ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ, ਅਲੱਗ-ਅਲੱਗ ਜਿਹੜੇ ਵੀ ਸਾਥੀ ਸਾਥ ਦੇਣਾ ਚਾਹੁੰਦੇ, ਸਭ ਨੂੰ ਇਨਵਾਈਟ ਕੀਤਾ ਹੋਇਆ ਔਰ ਅਸੀਂ ਵੀ ਸਾਰੇ ਇਨਵੋਲਵ ਹਾਂ ਜੀ। ਤੇ ਅੱਜ ਅਸੀਂ ਸਫਾਈ ਅਭਿਆਨ ਕਰ ਰਹੇ ਹਾਂ ਤੇ 2 ਦਿਨ ਅਸੀਂ ਸਫਾਈ ਅਭਿਆਨ ਕਰਕੇ ਫਿਰ ਜਿਹੜਾ 9 ਤਰੀਕ ਨੂੰ ਨਾਭਾ ਡੇ ਜਿਹੜਾ ਅਸੀਂ ਮਨਾਵਾਂਗੇ। ਹਰੇਕ ਸਾਲ, ਇਹ ਨਹੀਂ ਵੀ ਇੱਕ ਦਿਨ ਆਪਾਂ ਸਫਾਈ ਕਰ ਲਈ, ਯਾਨੀ ਕਿ ਪੂਰਾ ਸਾਲ ਹੀ ਇਹ ਅਵੇਅਰ ਕਰਾਂਗੇ ਅਸੀਂ ਸਾਰਿਆਂ ਨੂੰ। ਘਰ ਘਰ ਵੀ ਜਾਊਂਗਾ, ਮੈਂ ਵੀ ਜਾਊਂਗਾ। ਸ਼ਾਹੀ ਪਰਿਵਾਰ ਵੱਲੋਂ ਵੀ ਬੇਨਤੀ ਹੈ ਕਿ ਨਾਭੇ ਨੂੰ ਆਪਾਂ ਸਾਫ਼ ਕਰਨਾ ਹੈ ਜੀ, ਨਾਭੇ ਨੂੰ ਸਾਫ਼ ਸੁਥਰਾ ਸ਼ਹਿਰ ਬਣਾਉਣਾ ਆਪਣਾ, ਕਿਉਂਕਿ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਿਪੁਦਮਨ ਸਿੰਘ ਜੀ ਦੀ ਰਿਆਸਤ ਹੈ ਔਰ ਜਿਹਦਾ ਬਹੁਤ ਵੱਡਾ ਨਾਂ ਹੈ ਜੀ ਪੂਰੇ ਦੇਸ਼ ਦੇ ਵਿੱਚ। ਸੋ ਇਹਨੂੰ ਬਰਕਰਾਰ ਰੱਖਣ ਦੀ ਅਸੀਂ ਕੋਸ਼ਿਸ਼ ਕਰਦੇ
ਉਹ ਜ਼ਿੰਮੇਵਾਰੀ ਹੈ।
ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ 2.5 ਸਾਲ ਦਾ ਤੁਹਾਡਾ ਅਰਸਾ ਹੋ ਗਿਆ ਸਰਕਾਰ ਬਣੀ ਨੂੰ, ਪਹਿਲਾਂ ਸਰਕਾਰਾਂ ਨੇ ਇਹ ਪਹਿਲਾਂ ਵੀ ਡੰਪ ਬਹੁਤ ਤੁਸੀਂ ਹਟਾਏ ਜਿਹੜੇ ਹੈਗਾ ਕਾਫੀ ਉਹਨਾਂ ਨੂੰ।
ਬਿਲਕੁਲ ਜੀ, ਸਾਡੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਪੰਕਜ ਜੀ ਉਹਨਾਂ ਦੇ ਹਸਬੈਂਡ ਤੇ ਸਾਡੀ ਸਾਰੀ ਐਮਸੀ ਜਿੰਨੇ ਸਾਹਿਬਾਨ ਸਾਡੀ ਟੀਮ ਹੈ ਜੀ, ਸਾਡੀ ਇਹ ਕੋਸ਼ਿਸ਼ ਰਹੀ ਹੈ, ਮੇਰਾ ਵਿਜ਼ਨ ਰਿਹਾ ਜੀ, ਕਿਉਂਕਿ ਮੈਂ ਜਦੋਂ ਐਮਐਲਏ ਬਣਿਆ ਤਾਂ ਮੈਂ ਇੰਦੌਰ, ਕਿਉਂਕਿ ਮਹਾਰਾਣੀ ਪ੍ਰੀਤੀ ਸਿੰਘ ਜੀ ਇੰਦੌਰ ਤੋਂ ਨੇ, ਅਸੀਂ ਸਾਰੇ ਇੱਕ ਸਲਾਹ ਕਰਕੇ ਅਸੀਂ ਇੰਦੌਰ ਦਾ ਇੱਕ ਟੂਰ ਵੀ ਕੀਤਾ, ਉੱਥੇ ਦੇਖਿਆ ਸਿਸਟਮ ਸਾਰਾ ਕਿਵੇਂ ਚੱਲਦਾ ਤੇ ਉਹਨੂੰ ਅਸੀਂ ਅਡਾਪਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਬੇਸ਼ੱਕ ਇਹਦੀ ਅਜੇ ਸ਼ੁਰੂਆਤ ਆ, ਪਰ ਬਹੁਤ ਫਰਕ ਪਿਆ ਜੀ। ਤੇ ਪੁਰਾਣੇ ਡੰਪ ਜਿਹੜੇ ਕਈ ਸਾਲਾਂ ਤੋਂ, 30-30, 40-40 ਸਾਲਾਂ ਤੋਂ ਡੰਪ ਪਏ ਸੀਗੇ, ਕੋਈ ਚੱਕਦਾ ਨਹੀਂ ਸੀਗਾ, ਅਵਾਰਾ ਪਸ਼ੂਆਂ ਦੀ ਬਹੁਤ ਭਰਮਾਰ ਸੀਗੀ, ਉਹਦੇ ਵਿੱਚ ਬਹੁਤ ਵੱਡੀ ਖਰੋਟ ਜਿਹੜੀ ਆਈ ਹੈ, ਇਹ ਸਫਾਈ ਜਿਹੜੀ ਹੋਣ ਲੱਗ ਗਈ ਹੈ। ਔਰ ਹੁਣ ਜਿਹੜਾ ਨਾਭੇ ਦਾ ਬਾਹਰਲਾ ਏਰੀਆ ਜੀ, ਇਹਨੂੰ ਸਾਫ਼ ਕਰਨ ਦੀ ਜ਼ਰੂਰਤ ਆ। ਨਾਭਾ ਸ਼ਹਿਰ ਅੰਦਰੋਂ ਤਾਂ ਕਾਫੀ ਹੱਦ ਤੱਕ ਸਾਫ਼ ਹੋ ਗਿਆ ਤੇ ਬਾਕੀ ਸੀਵਰੇਜ ਦਾ ਜਿਵੇਂ ਨਵਾਂ ਪ੍ਰੋਜੈਕਟ ਆ ਗਿਆ 66 ਕਰੋੜ ਦਾ, ਤਾਂ ਨਾਭਾ ਬਿਲਕੁਲ ਕਲੀਨ ਹੋ ਜਾਣਾ ਜੀ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਨਾਭਾ ਨਿਵਾਸੀਆਂ ਨੂੰ ਕਿ ਨਾਭਾ ਤੁਹਾਨੂੰ ਪੁਕਾਰ ਰਿਹਾ ਕਿ ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ। ਜੇ ਨਾਭਾ ਸਾਫ਼ ਆ ਤਾਂ ਆਪਾਂ ਤੰਦਰੁਸਤ ਹਾਂ, ਜੇ ਨਾਭਾ ਨਹੀਂ ਸਾਫ਼ ਹੈਗਾ ਤਾਂ ਆਪਾਂ ਬਿਮਾਰੀ 'ਚ ਘਿਰਦਾ ਜੀ।
ਆਪਾਂ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਕਿ ਸਫਾਈ ਨਹੀਂ ਹੋ ਰਹੀ, ਲੋਕਾਂ ਨੂੰ ਆਪ ਵੀ ਇਹਦੇ ਬਾਰੇ ਉਹ ਜਾਗਰੂਕ ਹੋਣ ਦੀ ਲੋੜ ਆ।
ਨਹੀਂ, ਦੇਖੋ ਦੇਖੋ ਦੇਖੋ, ਕੋਈ ਵੀ ਚੀਜ਼ ਹੈ, ਜਦ ਤੱਕ ਲੋਕ ਲਹਿਰ ਨਹੀਂ ਬਣਦੀ ਉਦੋਂ ਤੱਕ ਕਾਮਯਾਬੀ ਨਹੀਂ ਮਿਲਦੀ। ਲੋਕਾਂ ਨੂੰ ਇਨਵੋਲਵ ਹੋਣਾ ਪੈਣਾ ਜੀ, ਕਿਉਂਕਿ ਗੰਦ ਕਿਹਦਾ ਜੀ? ਆਪਣਾ ਹੀ ਹੈ ਨਾ ਜੀ। ਆਪਣੇ ਘਰਾਂ 'ਚ ਗੰਦ ਆਪਾਂ ਸੁੱਟਦੇ ਹਾਂ, ਜਿਹੜਾ ਗਾਰਬੇਜ ਹੁੰਦਾ ਜੀ। ਅਗਰ ਆਪਾਂ ਉਹਨੂੰ ਕੰਟਰੋਲ ਕਰ ਲਿਆ, ਗਿੱਲਾ ਸੁੱਕਾ ਕੂੜਾ ਆਪਾਂ ਸੈਪਰੇਟ ਸੈਪਰੇਟ ਕਰ ਲਿਆ, ਗੱਡੀਆਂ ਆਉਂਦੀਆਂ ਨੇ, ਹਰੇਕ ਵਾਰਡ ਦੇ ਵਿੱਚ ਗੱਡੀ ਆਉਂਦੀ ਹੈ, ਜਦੋਂ ਗੱਡੀ ਆਉਂਦੀ ਹੈ ਤੁਸੀਂ ਉਸ 'ਚ ਪਾ ਦਿਓ ਤੇ ਬਹੁਤ ਈਜ਼ੀ ਹੈ ਜੀ। ਪਰ ਇਹਨੂੰ ਅਡਾਪਟ ਕਰਨਾ ਪੈਣਾ ਜੀ, ਅਡਾਪਟ ਕਰ ਲਿਆ ਆਪਾਂ ਤਾਂ ਸ਼ਹਿਰ ਸਾਫ਼ ਹੋ ਜਾਣਾ।
ਕੰਗਣਾ ਰਣੌਤ ਦੀ ਫਿਲਮ ਨੂੰ ਕਿਵੇਂ ਦੇਖਦੇ ਹੋ ਜੋ ਪੁਲਿਸ ਵੀ ਹੋਈਆਂ?
ਨਹੀਂ, ਉਹ ਬੀਬੀ ਦੀ ਗੱਲ ਨਹੀਂ, ਹੁਣ ਦੇਖੋ ਜੀ, ਫਿਲਮ ਬਣਾਉਣੀ ਜਾਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣੀ, ਮੈਂ ਬਿਲਕੁਲ ਇਸ ਚੀਜ਼ ਦੇ ਹੱਕ 'ਚ ਨਹੀਂ ਹਾਂ।
ਪੁਲਿਸ ਵੀ ਹੋ
ਬਾਕੀ ਇਹ ਹੈ ਕਿ ਜੋ ਵੀ ਤੁਸੀਂ ਕਰੋ ਚੰਗਾ ਕਰੋ ਤਾਂ ਕਿ ਲੋਕਾਂ ਨੂੰ ਕੋਈ ਮਾਰਗਦਰਸ਼ਨ ਮਿਲੇ, ਉਹ ਤੋਂ ਕੰਟਰੋਵਰਸੀ ਵਾਲੇ ਕੰਮ 'ਚ ਕੋਈ ਫਾਇਦਾ ਨਹੀਂ।
ਇੱਕ ਜ਼ਿੰਮੇਵਾਰ ਪਰਸਨ ਨੂੰ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਦੇਣੀਆਂ ਕਿੰਨਾ ਕੁ ਵਾਜਿਬ ਸਮਝਦੇ ਹੋ?
ਨਹੀਂ, ਮੈਂ ਤਾਂ ਬੀਬੀ ਨੂੰ ਪਹਿਲਾਂ ਹੀ ਕਹਿ ਕੇ ਹਟਿਆ ਕਿ ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਹੋ ਤਾਂ ਤੁਹਾਨੂੰ ਹੁਣ ਸਿਆਣੇ ਬਣਨਾ ਚਾਹੀਦਾ ਔਰ ਤੁਸੀਂ ਸਾਡੇ ਦੇਸ਼ ਦੀ ਧੀ ਹੋ, ਮੈਂਬਰ ਪਾਰਲੀਮੈਂਟ ਬਣ ਗਏ ਹੋ, ਇੱਕ ਔਰ ਬਤੌਰ ਅਦਾਕਾਰਾ ਤੁਹਾਡਾ ਇੱਕ ਨਾਮ ਹੈ, ਤੁਸੀਂ ਜ਼ਿੰਮੇਵਾਰ ਹੋ, ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਹੋ ਤਾਂ ਚੰਗੀ ਗੱਲ ਨਹੀਂ ਹੈ।
ਔਰਤ ਹੋਣ ਦੇ ਨਾਤੇ ਤੁਹਾਡਾ ਵੀ ਸਤਿਕਾਰ ਹੋਣਾ ਚਾਹੀਦਾ, ਪਰ ਤੁਹਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜ਼ਿੰਮੇਵਾਰ ਇੱਕ ਔਰਤ ਹੋਣ ਦੇ ਨਾਤੇ ਤੁਸੀਂ ਵੀ ਕਿਸੇ ਦੀ ਜਿਹੜੀ ਹੈ ਉਹ ਬੁਰਾਈ ਨਾ ਕਰੋ।
ਵਿਨੇਸ਼ ਫੋਗਾਟ ਨੇ ਕਾਂਗਰਸ ਦਾ ਜਿਹੜਾ ਹੈਗਾ ਹੱਥ ਪਾ ਲਿਆ ਤੇ ਬੀਜੇਪੀ ਕਹਿ ਰਹੀ ਹੈ ਤਾਂ ਪਹਿਲੀ ਸਾਜ਼ਿਸ਼ ਸੀ, ਤਾਂ ਉਹ ਕਿੱਧਰ ਕਿਸ ਤਰ੍ਹਾਂ?
ਦੇਖੋ, ਉਹ ਸਾਡੀ ਬੱਚੀ ਜਿਹੜੀ ਹੈ ਜੀ ਵਿਨੇਸ਼ ਫੋਗਾਟ, ਬਹੁਤ ਵੱਡਾ ਨਾਂ ਹੈ ਜੀ। ਉਹਨਾਂ ਨੇ ਆਪਣੇ ਦੇਸ਼ ਲਈ ਬਹੁਤ ਸਾਰੇ ਤਮਗੇ ਜਿੱਤੇ ਨੇ ਤੇ ਇਹ ਉਹਨਾਂ ਦਾ ਇੰਡੀਵਿਜੂਅਲ ਫੈਸਲਾ ਉਹਨਾਂ ਨੇ ਕਿ ਜਿਹੜਾ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਦਾ ਫੈਸਲਾ ਆਪਣਾ ਜੀ, ਤੇ ਹਰ ਬੰਦੇ ਦਾ ਆਪਣਾ ਆਪਣਾ ਫੈਸਲਾ ਹੁੰਦਾ ਜੀ। ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ ਤਾਂ ਉਹਨਾਂ ਦਾ ਫੈਸਲਾ।
ਵਿਨੇਸ਼ ਫੋਗਾਟ ਨਾਲ ਧੱਕਾ ਹੋਇਆ?
ਦੇਖੋ, ਜਿਵੇਂ ਹੋਇਆ ਯੂਪੀ ਦੇ ਵਿੱਚ ਉਹਨਾਂ ਦੇ ਨਾਲ, ਬੱਚੀਆਂ ਦੇ ਨਾਲ, ਇਹ ਤਾਂ ਮੈਂ ਜ਼ਰੂਰ ਇਹ ਕਹਿਣਾ ਕਿ ਇਨਸਾਫ ਮਿਲਣਾ ਚਾਹੀਦਾ।
ਆਓ ਜੀ।